ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਬੋਲਦੇ ਹਾਂ ਦਸਮੇਸ਼ ਨਗਰ ਮੌੜ ਮੰਡੀ ਤੋਂ ਤੇ ਗਲੀ ਨੰਬਰ 2 ਨੇੜੇ ਬੱਸ ਅੱਡਾ। ਤੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਪੁਰਾਣੇ ਹੋ ਤਾਂ ਵੀਡੀਓ ਦਾ ਆਨੰਦ ਲਓ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪ੍ਰਿੰਸਸ ਦੇ ਤੇ VLM ਦੇ ਮੈਚਿੰਗ ਬ੍ਰਾਂਡਡ ਸੂਟ, ਜੋ ਕਿ ਨਾ ਫਿੱਟਦੇ ਆ, ਨਾ ਖਰਾਬ ਹੁੰਦੇ ਆ, ਨਾ ਇਹਨਾਂ ਥੱਲੇ ਲਾਈਨਿੰਗ ਲਾਉਣ ਦੀ ਲੋੜ ਪੈਂਦੀ ਹੈ। ਸਿਰਫ ਤੇ ਸਿਰਫ ਓਨਲੀ 700 ਰੁਪਏ 'ਚ, ਜਿਹੜਾ ਕਿ ਤੁਹਾਨੂੰ ਬਾਜ਼ਾਰ 'ਚੋਂ ਮਿਲੂਗਾ 800, 850 ਦਾ ਸੂਟ, ਆਪਾਂ ਦੇ ਰਹੇ ਹਾਂ ਤੁਹਾਨੂੰ ਸਿਰਫ 700 ਦਾ। ਆਨੰਦ ਲਓ ਜੀ। ਆ ਗਿਆ ਜੀ ਪਹਿਲਾ ਕਲਰ, ਇਹਦੇ ਨਾਲ ਆ ਜੀ ਇਦਾਂ ਦੀ ਆ
ਪੀਚ ਹੈ ਕਿ ਕਿਹੜਾ ਵਾ ਇਹਦਾ?
ਪਿੰਕ ਜਾਂ ਪੀਚ ਨਹੀਂ ਹੈਗਾ, ਗਾਜਰੀ ਪਿੰਕ ਜਿਹਾ।
ਹਾਂ, ਗਾਜਰੀ ਪਿੰਕ ਟਾਈਪ ਹੈ ਨਾ, ਸੋਹਣਾ ਕਲਰ ਯਾਰ। ਸੈਲਫ ਪ੍ਰਿੰਟਾਂ ਸਲਵਾਰਾਂ ਨੇ, ਏਕੇ ਟੈਕਸ।
ਇੱਧਰ ਆ ਜਾਂਦੀ ਹੈ ਨਾ, ਇੱਧਰ ਹੀ ਲੋਟ। ਇਹ ਸੀ ਜੀ ਪਹਿਲਾ ਕਲਰ। ਉਦੋਂ ਬਾਅਦ ਆ ਗਿਆ ਜੀ ਫਰੋਜੀ। ਦਿਖਾਈ ਜਾਂਦੀ ਫਰੋਜੀ ਸੂਟ।
ਹਾਂਜੀ, ਦਿਖਾ ਰਿਹਾ। ਆਹ ਦੇਖੋ ਫਰੋਜੀ, ਪੱਕੇ ਇਹਨਾਂ ਦੇ ਮਾਰ ਕੇ ਲੱਗੇ ਹੋਏ ਬ੍ਰਾਂਡ ਦੇ ਜੀ। ਵੈਸੇ ਤੁਸੀਂ ਟੈਨਸ਼ਨ ਨਾ ਹੀ ਲਿਆ ਕਰੋ ਜੀ, ਆਪਾਂ ਨੂੰ ਪਤਾ ਹੈਗਾ ਜੀ, ਆਪਾਂ ਜੀ ਕੱਪੜਾ ਬ੍ਰਾਂਡ ਦਾ ਲੈ ਕੇ ਆਉਣ ਲੱਗ ਗਏ ਹੁਣ ਜੀ। ਆਪਾਂ ਕੋਈ ਵੀ ਥਰਡ ਪਾਰਟੀ ਮਾਲ ਨਹੀਂ ਲੈ ਕੇ ਆਉਂਦੇ।
ਇਹ ਆ ਗਏ ਜੀ ਪ੍ਰਿੰਸਸ ਜਾਂ ਆ ਗਏ ਜੀ BLM ਦੇ ਪੂਰੇ ਸੋਹਣੇ ਸੂਟ ਆ ਜੀ, ਸਿਰਫ 700 ਚ, ਜਿਹੜਾ ਕਿ YouTube ਤੇ ਕੱਢ ਕੇ ਦੇਖ ਲਿਓ, ਪ੍ਰਿੰਸਸ ਦੇ 800, 850 ਦੇ ਸੂਟ ਪਾਏ ਹੋਏ ਆ। ਅਸੀਂ ਦੇ ਰਹੇ ਹਾਂ ਜੀ ਸਿਰਫ 700 ਦਾ। ਆ ਗਏ ਜੀ ਡੱਬੀਆਂ ਵਾਲੇ ਸੂਟ, ਜਿਨ੍ਹਾਂ ਦਾ ਕਿ ਜ਼ਿਆਦਾ ਟ੍ਰੈਂਡ ਚੱਲ ਰਿਹਾ ਵੀ ਡੱਬੀਆਂ ਵਾਲੀਆਂ ਸਲਵਾਰਾਂ ਤੇ ਡੱਬੀਆਂ ਵਾਲੇ ਕਮੀਜ਼ ਜੀ। ਆਹ ਲਓ ਜੀ,
ਪੱਕੇ ਏਕੇ ਟੈਕਸ ਦੇ ਮਾਰ ਕੇ ਦੇਖ ਲਓ, ਸਾਈਡ 'ਤੇ ਲੱਗੇ ਹੋਏ
ਸਾਰੇ ਪੂਰੇ ਵਧੀਆ ਕਲਰ ਹੈ ਜੀ, ਸਿਰਫ ਤੇ ਸਿਰਫ 700 ਦਾ।
ਕਲਰ ਦੇਖੀ ਚੱਲਿਓ ਜੀ।
ਸਾਨੂੰ ਐਤਕੀ ਥੋੜ੍ਹਾ ਜਿਹਾ ਉਹਨਾਂ ਨੇ ਡਿਸਕਾਊਂਟ ਦਿੱਤਾ ਜੀ ਕੱਪੜੇ ਤੇ, ਉਹਦੇ ਹਿਸਾਬ ਨਾਲ ਫਿਰ ਅਸੀਂ ਵੀ ਡਿਸਕਾਊਂਟ ਦੇ ਦਿੰਦੇ ਹਾਂ। ਫਿਰ ਸਾਥੋਂ ਐਂ ਚਾਹ ਕੇ ਵੀ ਐਂ ਬੇਈਮਾਨੀ ਜਿਹੀ ਨਹੀਂ ਹੁੰਦੀ ਵੀ ਆਪਾਂ ਨੂੰ ਘੱਟ ਮਿਲਿਆ ਤਾਂ ਆਪਾਂ ਉਹੀ ਰੇਟ ਲਾਵਾਂਗੇ।
ਕੁਛ ਐਂ ਸਮਝ ਲਓ ਜੀ, ਕਿਰਪਾ ਮਾਲਕ ਦੀ, ਆਪਾਂ ਪੱਕੇ ਕਸਟਮਰ ਆ ਜੀ ਉਹਨਾਂ ਦੇ, ਡਿਸਕਾਊਂਟ ਮਿਲ ਜਾਂਦਾ ਆਪਣੇ ਨੂੰ ਤਾਂ ਥੋੜ੍ਹਾ ਮੋਟਾ ਜੀ।
ਇੱਕ ਆਪਾਂ ਨਗਦ ਲਿਆਉਣੇ ਆ ਜੀ, ਉਧਾਰ ਨਹੀਂ ਕਰਦੇ ਕਿਉਂਕਿ ਉਧਾਰ ਵਾਲਿਆਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇੱਕ ਆਹ ਕਲਰ ਆ ਗਿਆ ਜੀ ਇਹਦੇ 'ਚ, ਸਿਰਫ ਤੇ ਸਿਰਫ 700 ਦਾ ਜੀ। ਕੱਢ ਕੇ ਦੇਖ ਲਿਓ ਜੀ ਇਹ ਸੂਟ 800, 850 ਦੇ ਪਾਏ ਹੋਏ ਆ। ਇੱਕ ਆਹ ਕਲਰ ਆ ਗਿਆ ਜੀ। ਘੁਮਾ ਕੇ ਕੈਮਰਾ ਦਿਖਾਇਆ ਕਰ, ਮੈਨੂੰ ਤਾਂ ਲੱਗਦਾ ਜਿਵੇਂ ਤੇਰੀ ਚਾਹ ਹੀ ਨਹੀਂ ਪੀਤੀ ਹੁੰਦੀ, ਉੱਥੇ ਹੀ ਹੈਂਗ ਹੋ ਜਾਂਦਾ।
ਹੈਂ ਕਿਵੇਂ ਦਿਖਾਈ ਜਾਂਦਾ ਭਰਾਵਾ ਤੈਨੂੰ ਮੈਂ ਫੋਨ ਮਾੜਾ ਜਿਹਾ ਮਾੜਾ ਜਿਹਾ ਹੱਲ ਕੇ ਕੈਮਰਾ ਸਾਰਾ ਦਿਖਾ ਦਿੰਦਾ। ਹਜੇ ਤੂੰ ਨਿਆਣਾ ਹੈ, ਤੈਨੂੰ ਕੁਛ ਪਤਾ ਨਹੀਂ।
ਆ ਗਿਆ ਜੀ ਫਰੋਜੀ ਜਿਹਾ ਟਾਈਪ।
ਆਹ ਵੀ ਕਲਰ ਕਿੰਨਾ ਘੈਂਟ ਨਾ ਫਰੋਜੀ ਆ, ਉੱਠਦਾ ਕਲਰ ਪੂਰਾ ਨਾ।
ਆਹ ਆ ਗਿਆ ਜੀ ਜਾਮਨੀ ਪਰਪਲ ਜਿਹਾ, ਜਾਮਨੀ ਜਿਹਾ ਕਹਿ ਲਓ, ਪਰ ਜਾਮਨੀ ਜਿਹਾ ਨਾ ਦੀਪੂ,
ਮੈਨੂੰ ਤਾਂ ਉਹ ਲੱਗਦਾ ਪਿੰਕ ਲੱਗਦਾ ਹੈ,
ਪਿੰਕ ਜਾਮਨੀ ਜਿਹਾ।
ਜਾਮਣੀ ਕਿੱਥੇ ਹੁੰਦਾ, ਜਾਮਣੀ ਇਹਦੇ 'ਚ ਪਿੰਕ।
ਸਿਰਫ ਤੇ ਸਿਰਫ 700 ਜੀ।
ਆ ਗਿਆ ਜੀ, ਬਹੁਤ ਸੋਹਣੇ ਡਿਜ਼ਾਈਨ ਹੈ ਜੀ, ਲੈ ਜਾਓ ਸਿਰਫ 700 ਚ। ਆ ਲਓ ਜੀ, ਬ੍ਰਾਂਡ ਦੇ ਸੂਟ ਆ ਜੀ, ਬਾਰ-ਬਾਰ ਕਹਿ ਰਹੇ ਆ, ਨਾ ਇਹਨਾਂ ਥੱਲੇ ਲਾਈਨਿੰਗ ਲੱਗੇ ਨਾ ਹੀ ਫਿੱਟਣ। ਇੱਕ ਕਲਰ ਆ ਗਿਆ ਜੀ, ਕਿੱਡਾ ਸੋਹਣਾ, ਕਿੱਡਾ ਪਿਆਰਾ।
ਇਹ ਬੜਾ ਰਿਚ ਜਿਹਾ ਕਲਰ ਆ ਨਾ।
ਹਾਂ, ਆ ਲਓ ਜੀ।
ਇਹ ਦੇਖੇ ਟੈਕਸ ਪ੍ਰਿੰਸੈਸ ਕਾਟਨ ਜੀ।
ਇਹਦੇ ਵਿੱਚ ਦੋ ਕਲਰ ਹੈ ਜੀ, ਇੱਕ ਆ ਗਿਆ ਜੀ।
ਜਿੰਨਾ ਵੀਡੀਓ 'ਚ ਤੁਹਾਨੂੰ ਸੋਹਣਾ ਲੱਗ ਰਿਹਾ, ਉਦੋਂ ਜ਼ਿਆਦਾ ਸੋਹਣਾ ਇਹ ਰਿਐਲਿਟੀ 'ਚ ਆ।
ਹਾਂਜੀ, ਆ ਲਓ ਜੀ, ਇਹ ਆ ਗਿਆ ਜੀ ਗ੍ਰੀਨ। ਅਗਲਾ ਕਲਰ ਆ ਗਿਆ ਜੀ ਆਹ। ਇਹ ਸਾਰੇ ਮੈਚਿੰਗ ਸੂਟ ਰਹਿਣਗੇ ਜੀ, ਸਿਰਫ 700 ਦੇ ਵਿੱਚ। ਹਲੋ ਜੀ, ਇਹ ਆਪਣੇ ਕੋਲੇ ਕੱਟ ਪੀਸਾਂ 'ਚ ਵੀ ਆਏ ਸੀ, ਆਪਾਂ 520 ਦਾ ਸੂਟ ਵੇਚਿਆ।
ਹਾਂ, ਅਰੇ ਕੁਛ ਹੂੰ।
ਹਾਂ, 520 ਦੇ ਵਿੱਚ ਨਾ। ਹਾਂ ਲਓ ਜੀ, ਆਪਣੇ ਕੋਲੇ ਕੱਟ ਪੀਸ ਵੀ ਐਤਕੀ ਬ੍ਰਾਂਡ ਦੇ ਘਰਾਂ ਚੋਂ ਆਏ ਸੀ ਪੂਰੇ ਵਧੀਆ। ਦੁਬਾਰੇ ਵੀ ਆਉਣ ਦੀ ਸੰਭਾਵਨਾ ਹੈਗੀ ਹੈ ਜੇ ਮਿਲ ਗਏ ਤਾਂ। ਜਾਰਜੱਟ ਦੇ ਕੱਟ ਪੀਸ ਨਹੀਂ ਮਿਲੇ ਜੀ। ਆ ਗਿਆ ਜੀ ਕਰੀਮ ਕਲਰ, ਕਿੰਨਾ ਸੋਹਣਾ ਸੂਟ ਹੈ। ਆ ਗਿਆ ਜੀ ਇਹਦੇ ਵਿੱਚ ਬਲੈਕ, ਤਿੰਨ ਕਲਰ ਸੀ, ਇੱਕੋ ਹੈਗਾ ਜੀ ਖਾਕੀ ਜਿਹਾ, ਕਰੀਮ ਤੇ ਬਲੈਕ, ਤਿੰਨ ਕਲਰ ਜੀ ਇਹਦੇ 'ਚ। ਆ ਗਿਆ ਜੀ ਲਾਸਟ ਮਰਜੈਂਟਾ, ਦੇਖ ਲਓ ਜੀ।
ਹਾਂ, ਦੇਖ ਲਓ।
ਸੋ ਇਹ ਸੀ ਆਪਣੀ ਮੈਚਿੰਗ ਸੂਟਾਂ ਦੀ ਵੀਡੀਓ ਜੀ। ਪੱਕੇ ਰੰਗ ਹੋਣਗੇ, ਲਾਈਨਿੰਗ ਨਹੀਂ ਲੱਗਦੀ, ਬ੍ਰਾਂਡਡ ਸੂਟ ਹੈ, ਸਿਰਫ ਤੇ ਸਿਰਫ 700 ਦਾ ਸੂਟ ਹੈ। ਜਿਹਨੇ ਮੰਗਾਉਣਾ ਸਕਰੀਨਸ਼ਾਟ ਲਓ ਜੀ। ਇਹ ਬਾਹਰ ਅੰਦਰ ਪਾਉਣ ਵਾਲੇ ਸੂਟ ਹੈ ਜੀ, ਡਿਊਟੀ ਤੇ ਪਾਓ, ਜਿੱਥੇ ਮਰਜ਼ੀ ਪਾਓ, ਇਹਨਾਂ ਦੇ ਰੰਗਾਂ ਨੂੰ ਕੁਛ ਨਹੀਂ ਹੁੰਦਾ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਰੱਖੇ ਜੀ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸਤਿ ਸ੍ਰੀ ਅਕਾਲ।